Ludhiana ਪੱਛਮੀ ਹਲਕੇ ਦਾ ਚੋਣ ਮੈਦਾਨ ਪੂਰੀ ਤਰ੍ਹਾਂ ਭਖਿਆ ਹੋਇਆ। ਪੱਛਮੀ ਹਲਕੇ ਦੇ ਵੋਟਰਾਂ ਦੀ ਗਿਣਤੀ ਦੀ ਗੱਲ ਕਰੀਏ ਤਾਂ 1,74,000 ਪੱਛਮੀ ਹਲਕੇ ਦੇ ਵਿੱਚ ਵੋਟਰ ਨੇ ਔਰ 192 ਪੋਲਿੰਗ ਬੂਥ ਬਣਾਏ ਗਏ ਨੇ, ਜਿਨ੍ਹਾਂ ਵਿੱਚੋਂ 13 ਸੰਵੇਦਨਸ਼ੀਲ ਨੇ। ਅਗਰ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਦੀ ਗੱਲ ਕਰੀਏ ਤਾਂ ShiromaniAkaliDal ਵੱਲੋਂ ਪਰਉਪਕਾਰ ਸਿੰਘ ਘੁੰਮਣ ਚੋਣ ਮੈਦਾਨ ਦੇ ਵਿੱਚ ਨੇ, Congress ਦੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਚੋਣ ਮੈਦਾਨ ਦੇ ਵਿੱਚ ਨੇ ਅਤੇ ਨਾਲ ਹੀ aamAadmiParty ਦੇ ਸੰਜੀਵ ਅਰੋੜਾ ਤੇ ਭਾਜਪਾ ਦੇ ਜੀਵਨ ਗੁਪਤਾ ਚੋਣ ਮੈਦਾਨ ਦੇ ਵਿੱਚ ਆਪਣੀ ਕਿਸਮਤ ਅਜਮਾ ਰਹੇ ਨੇ। ਅਸੀਂ Congress ਦੇ ਉਮੀਦਵਾਰ, ShiromaniAkaliDal ਦੇ ਉਮੀਦਵਾਰ ਅਤੇ AamAadmiParty ਦੇ ਉਮੀਦਵਾਰ, ਭਾਜਪਾ ਦੇ ਉਮੀਦਵਾਰ ਨਾਲ ਗੱਲਬਾਤ ਕਰਾਂਗੇ ਕਿ ਕੀ ਉਹਨਾਂ ਦਾ ਵਿਜ਼ਨ ਹੈ।
ਜਿਮਨੀ ਚੋਣ ਦੀ ਜੰਗ ਦੇ ਵਿੱਚ ਸਭ ਤੋਂ ਪਹਿਲੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ, ਜਿਹੜੇ Congress ਦੇ ਵੈਸਟ ਹਲਕੇ ਤੋਂ ਉਮੀਦਵਾਰ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੇਰੇ ਨਾਲ ਭਾਰਤ ਭੂਸ਼ਣ ਆਸ਼ੂ ਹੈ। ਕਿਵੇਂ ਹੁੰਗਾਰਾ ਮਿਲ ਰਿਹਾ ਜੀ, ਕਿਉਂਕਿ ਇਹ ਜਿਮਨੀ ਚੋਣ ਹੈ ਔਰ ਬੜੀ ਫਸਵੀਂ ਲੜਾਈ ਹੈ। aamAadmiParty ਦਾ ਜਿਹੜਾ ਉਮੀਦਵਾਰ ਹੈ ਸੰਜੀਵ ਅਰੋੜਾ, ਸਰਕਾਰ ਹੈ ਪੰਜਾਬ ਦੇ ਵਿੱਚ, ਕਿਵੇਂ ਲੜਾਈ ਲੜ ਰਹੇ ਹੋ?
ਬਹੁਤ ਅੱਛਾ ਹੁੰਗਾਰਾ ਮਿਲ ਰਿਹਾ, ਲੋਕਾਂ ਕੋਲ ਜਾਈਦਾ ਹੈ, ਕਿਉਂਕਿ ਇਹ ਇਲੈਕਸ਼ਨ ਸਾਡੇ ਵਾਸਤੇ ਤਾਂ ਪਿਛਲੇ 3 ਮਹੀਨੇ, 3.5 ਮਹੀਨੇ ਤੋਂ ਹੀ ਚੱਲ ਰਿਹਾ, ਅੱਜ ਦਾ ਤਾਂ ਹੈ ਨਹੀਂ। ਤੇ ਪਹਿਲਾਂ ਤਾਂ ਲੱਗਦਾ ਸੀਗਾ ਵੀ ਸਰਕਾਰਾਂ ਨਾਲ ਇਲੈਕਸ਼ਨ ਔਖਾ ਹੋਏਗਾ, ਪਰ ਜਿਸ ਜਿਸ ਤਰੀਕੇ ਲੋਕਾਂ ਦਾ ਰੁਝਾਨ ਅੱਗੋਂ ਦੀ ਮਿਲਦਾ ਹੈ, ਲੋਕ ਅੱਗੋਂ ਮਿਲਦੇ ਆ ਔਰ ਇਹ ਕਹਿੰਦੇ ਆ ਵੀ 3, 3.25 ਸਾਲ 'ਚ ਇੱਕ ਕੰਮ, ਇੱਕ ਇੱਟ ਨਹੀਂ ਲੱਗੀ ਔਰ ਜੋ ਕੰਮ ਸੀਗੇ ਪਹਿਲੇ 5 ਸਾਲ 'ਚ, ਥੋੜ੍ਹਾ ਹੌਸਲਾ ਵੀ ਮਿਲਦਾ ਔਰ ਤਾਕਤ ਵੀ ਮਿਲਦੀ ਹੈ। ਫਿਰ ਇਹ ਇਕੱਲੇ ਚੱਲੇ ਸੀ, ਅੱਜ ਕਾਰਵਾਂ ਬਣਦਾ ਗਿਆ, ਅੱਜ ਇਲੈਕਸ਼ਨ ਹੈ। ਤੁਸੀਂ ਇੰਨਾ ਕਹਿ ਤਾ, ਬੜਾ ਫਸਵਾਂ ਮੁਕਾਬਲਾ ਕਿਹਾ, ਸਾਡੇ ਲਈ ਇਹ ਜਿੱਤ ਨਹੀਂ ਹੈ। ਨਹੀਂ ਤਾਂ byelection 'ਚ ਤਾਂ ਸਰਕਾਰਾਂ ਸਮਝਦੀਆਂ ਹੀ ਕਿਸੇ ਨੂੰ ਕੁਝ ਨਹੀਂ ਵੀ ਸਭ ਕੁਝ।
ਨਹੀਂ, ਪਰ ਇਹ ਕਿਹਾ ਜਾਂਦਾ ਕਿ ਜਿਹਦੀ ਸਰਕਾਰ ਹੈ ਉਹ ਜਿਮਨੀ ਚੋਣ ਉਹਦੀ ਹੈ ਨਾ।
ਇਹ ਕਿਹਾ ਜਾਂਦਾ, ਫਿਰ ਵੀ ਤੁਸੀਂ ਕਹਿ ਰਹੇ ਹੋ ਵੀ ਫਸਵਾਂ ਮੁਕਾਬਲਾ ਹੈ। ਜਿਮਨੀ ਚੋਣ ਇੰਨੀ ਛੇਤੀ ਤਾਂ ਲਿਜਾਣ ਨਹੀਂ ਦਿੰਦੇ ਕਿਸੇ ਨੂੰ। ਉਹ ਮੇਰਾ ਖਿਆਲ ਵੀ ਹੈ, ਅੱਜ ਦੀ ਤਰੀਕ 'ਚ ਪੰਜਾਬੀ ਆਪ ਵੀ ਗੈਰਤਮੰਦ ਹੋ ਗਏ। ਪੰਜਾਬੀਆਂ ਨੂੰ ਸਮਝ ਹੈ ਵੀ ਇਹ ਇਲੈਕਸ਼ਨ ਜਿਹੜਾ ਹੈ, ਇਹ ਸੰਜੀਵ ਦਾ ਨਹੀਂ ਹੈ। ਵੈਸੇ ਹੀ 3.25 ਸਾਲ 'ਚ ਉਹਨਾਂ ਨੇ ਦੇਖ ਲਿਆ ਵੀ ਜਿਹੜੀ ਸਰਕਾਰ ਹੈ ਨਾ, ਉਹ ਜਿਹੜੇ ਉਹਨਾਂ ਦੇ ਨੁਮਾਇੰਦੇ ਚੁਣੇ ਹੋਏ ਸੀ, ਉਹ ਤਾਂ ਵਿਚਾਰੇ ਚਲਾ ਨਹੀਂ ਰਹੇ। ਸਰਕਾਰ ਤਾਂ ਪੈਰਲਲ ਬੈਠੇ ਜਿਹੜੇ ਦਿੱਲੀ ਤੋਂ ਆਏ ਬੰਦੇ ਚਲਾ ਰਹੇ ਹੈ। ਤੇ ਅੱਜ ਇਹ ਸਮਝਦੇ ਹੈ ਪੰਜਾਬੀ ਵੀ ਜਿਹੜੇ ਫੈਸਲੇ ਹੈ, ਉਹ ਜਦ ਉਹਨਾਂ ਨੂੰ ਪੰਜਾਬ ਦੇ ਹਿੱਤਾਂ ਨਾਲ ਕੋਈ ਲਗਾਓ ਹੀ ਨਹੀਂ, ਪੰਜਾਬ ਦੇ ਲੋਕਾਂ ਨਾਲ ਕੋਈ ਪਿਆਰ ਹੀ ਨਹੀਂ, ਕੋਈ ਮੁਹੱਬਤ ਹੀ ਨਹੀਂ, ਪੰਜਾਬ ਦੀ ਤਰੱਕੀ ਦੀ ਕੋਈ ਸੋਚ ਹੀ ਨਹੀਂ, ਤਾਂ ਫਿਰ ਉਹ ਫੈਸਲੇ ਉਹਦੇ ਹੱਕ ਦੇ ਕਿਉਂ ਲੈਣਗੇ?
ਅੱਛਾ, ਡਿਵੈਲਪਮੈਂਟ ਦੀ ਗੱਲ ਕੀਤੀ, ਕਿਉਂਕਿ ਸਰਕਾਰ ਵੱਲੋਂ ਜਿਹੜਾ ਪਰਚਾ ਪਿਛਲੇ ਸਾਲਾਂ ਦੇ ਵਿੱਚ ਦਰਜ ਕੀਤਾ ਗਿਆ, ਵਿਜੀਲੈਂਸ ਵਿਭਾਗ ਵੱਲੋਂ ਕਈ ਕਾਰਵਾਈਆਂ ਕੀਤੀਆਂ ਗਈਆਂ, ਔਰ ਤੁਸੀਂ ਇੱਕ ਮੈਸੇਜ ਵੀ ਦੇ ਰਹੇ ਹੋ ਪੋਸਟਰਾਂ ਦੇ ਵਿੱਚ ਕਿ ਉਹ FIR ਜਿਹੜੀ ਉਹ ਸਾਰੀ ਰੱਦ ਹੋ ਚੁੱਕੀ ਹੈ ਕੋਰਟ ਦੇ ਵਿੱਚ। ਕਿਵੇਂ ਦੇਖਦੇ ਹੋ ਇਸ ਪੂਰੀ ਕਾਰਵਾਈ ਨੂੰ? ਤੁਸੀਂ ਲੋਕਾਂ ਦੇ ਵਿੱਚ ਵਿਚਰ ਵੀ ਰਹੇ ਹੋ, ਇੱਕ ਮੈਸੇਜ ਵੀ ਦੇ ਰਹੇ ਹੋ ਨਾਲ।
ਦੇਖੋ, ਜਿਸ ਸ਼ਿੱਦਤ ਨਾਲ ਸਰਕਾਰ ਨੇ ਔਰ ਸਾਰੇ ਮੀਡੀਆ ਨੇ ਜਦੋਂ ਇਹ ਪਰਚੇ ਹੋਏ ਸੀਗੇ ਉਦੋਂ ਸਾਡੀ ਬਦਨਾਮੀ ਕਰੀ ਔਰ ਜਲਾਲਤ ਕਰੀ, ਅੱਜ ਕਿਤੇ ਵੀ ਨਹੀਂ ਹੈ ਉਹ ਸੋਚ। ਜਦੋਂ ਪਰਚੇ ਕੁਐਸ਼ ਹੋ ਜਾਂਦੇ ਆ ਉਦੋਂ ਅਖਬਾਰ 'ਚ ਇੰਨੀ ਕੁ ਜਗ੍ਹਾ ਮਿਲਦੀ ਹੈ, ਤੇ ਨਹੀਂ ਤਾਂ ਮਹੀਨਾ ਹੀ ਲੱਗੇ ਰਹੇ ਮੇਰੇ ਬਾਰੇ ਪ੍ਰਚਾਰ, ਮੇਰੀ ਬ੍ਰਾਂਡਿੰਗ ਕਰਨ ਨੂੰ ਵੀ ਇਹ ਫਲਾਣਾ ਆ ਵੀ ਉਹਦਾ ਉਹ ਵੀ। ਤੇ ਅੱਜ ਮੈਂ ਨਹੀਂ ਸਮਝਦਾ, ਫਿਰ ਸਾਨੂੰ ਵੀ ਕਿਤੇ ਜਿਹੜੇ ਲੋਕਾਂ ਨੂੰ ਪਤਾ ਨਹੀਂ ਦੱਸਣਾ ਪੈਂਦਾ ਬਈ ਇਹਨਾਂ ਨੇ ਕੀ ਕਰਿਆ ਸੀ ਤੇ ਹਾਈ ਕੋਰਟ ਦੀਆਂ ਕੀ ਆਬਜ਼ਰਵੇਸ਼ਨਸ ਨੇ ਇਹਨਾਂ ਦੇ ਬਾਰੇ, ਵੀ ਕਿੱਦਾਂ ਪਾਵਰ ਦਾ ਮਿਸਯੂਜ਼ ਕੀਤਾ ਗਿਆ, ਕਿਸੇ ਦੀ ਤਰੱਕੀ ਕੀ ਕਰਨੀ ਹੈ, ਕਰੈਕਟਰ ਅਸੈਸੀਨੇਟ ਕਰਿਆ ਗਿਆ। ਤੇ ਸਰਕਾਰ ਅਦਾਲਤਾਂ ਤੋਂ ਇਨਸਾਫ ਲੈਣ ਤੋਂ ਬਾਅਦ ਲੋਕਾਂ ਦੀ ਕਚਹਿਰੀ 'ਚ ਆ ਵੀ ਹੁਣ ਤੁਸੀਂ ਵੀ ਸਾਡੇ ਜੋ ਅਦਾਲਤ ਦੇ ਫੈਸਲੇ ਆ ਉਹਨਾਂ 'ਤੇ ਮੋਹਰ ਲਗਾਓ। ਅਸੀਂ 5 ਸਾਲ ਤੁਹਾਡੀ ਸੇਵਾ ਕਰਦੇ, 5 ਸਾਲ ਨਹੀਂ 28 ਸਾਲ ਹੀ ਸੇਵਾ ਕਰੀ ਹੈ, ਐਜ਼ ਕਾਉਂਸਲਰ ਕਰੀ, MLA ਕਰੀ, ਮੰਤਰੀ ਬਣ ਕੇ ਕਰੀ। ਤੇ ਅਗਰ ਤੁਸੀਂ ਸਮਝਦੇ ਹੋ ਤਾਂ ਮੌਕਾ ਦਿਓ। ਅੱਜ ਦੀ ਤਾਰੀਖ 'ਚ ਕੋਈ MLA-ਸ਼ਿਪ ਸੌਖੀ ਨਹੀਂ ਹੈ। ਆਪੋਜੀਸ਼ਨ 'ਚ ਕੰਮ ਕਰਨਾ ਮੇਰਾ ਸ਼ੌਕ ਆ ਤੇ ਹੈ ਬਹੁਤ ਔਖਾ, ਦਲੇਰੀ ਨਾਲ ਤੇ ਬਗੈਰ ਕਿਸੇ ਖੌਫ ਦੇ ਔਰ ਡਰ ਦੇ ਕਰਨਾ ਪੈਂਦਾ ਹੈ। ਦੇਖੋ, ਬਹੁਤ ਬੜੀ ਗੱਲ ਸੀਗੀ, ਮਾਨ ਸਾਹਿਬ ਨੇ ਕਿਹਾ ਸੀਗਾ ਵੀ 31 ਮਈ ਤੱਕ ਸਾਰੇ ਨਸ਼ੇ ਬੰਦ, ਪੰਜਾਬ ਨਸ਼ਾ ਮੁਕਤ ਹੋ ਜਾਏਗਾ। ਨਵੀਨ ਜੀ ਦੱਸੋ ਬੰਦ ਹੋ ਗਿਆ? ਕਿੱਡਾ ਵੱਡਾ ਮਜ਼ਾਕ ਕਰਿਆ। ਕਦੇ ਸਿੱਖਿਆ ਕ੍ਰਾਂਤੀ ਲਿਆਣੀ ਹੈ, ਕੀਤਾ ਕੀ? ਗੁਸਲਖਾਨਿਆਂ ਦੇ ਉਦਘਾਟਨ। ਲੋਕਾਂ ਨੂੰ ਜਿਹੜਾ ਬੇਵਕੂਫ ਬਣਾਉਣ ਵਾਲਾ ਕੰਮ ਹੈ ਨਾ, ਇਹ ਲੋਕਾਂ ਨੂੰ ਜਗਾਉਣਾ ਪਏਗਾ ਵੀ ਇਹਨਾਂ ਦੀ ਹੁਣ ਆਹ ਜਿਹੜੀਆਂ ਲਿਫਾਫੇ ਬਾਜ਼ੀਆਂ ਤੋਂ ਨਾ ਉਹਦੇ ਵਿੱਚ ਫਸਣ ਨਾ।
ਅੱਛਾ, ਥੋੜ੍ਹੇ ਸ਼ਬਦਾਂ ਦੇ ਵਿੱਚ Congress ਇਕਜੁੱਟ ਹੈ, ਕਿਉਂਕਿ ਰਾਜਾ ਵੜਿੰਗ ਘਰੇ ਆਏ ਸੀ, ਤੁਸੀਂ ਰੁਝੇਵੇਂ ਕਾਰਨ ਟਵੀਟ ਕਰਤਾ। ਹੁਣ ਮੈਂ ਰਾਜਾ ਵੜਿੰਗ ਪਿਛਲੇ ਦਿਨਾਂ ਦੇ ਵਿੱਚ ਤਸਵੀਰਾਂ 'ਚ ਵੇਖਿਆ, ਤੁਹਾਡੇ ਨਾਲ ਮੀਟਿੰਗਾਂ ਚੱਲ ਰਹੀਆਂ ਸੀ। ਇਕਜੁੱਟ ਹੈ ਕਿਉਂਕਿ ਲੋਕ ਜਿਹੜੇ ਵਿਰੋਧੀ ਆ ਉਹ ਚਰਚਾਵਾਂ ਕਰਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਵੋਗੇ?
ਸਾਡੀ ਅੰਦਰ ਇੰਟਰਨਲ ਮਤਭੇਦ ਹੋ ਸਕਦਾ ਹੈ। ਕਿਸੇ ਇਸ਼ੂ ਤੇ ਮੈਂ ਰਾਜੇ ਦੇ ਨਾਲ ਹਾਂ, ਕਿਸੇ ਇਸ਼ੂ ਤੇ ਰਾਜੇ ਦੇ ਨਾਲ ਨਹੀਂ ਵੀ ਹੁੰਦਾ, ਪਰ ਜਦੋਂ ਵਿਚਾਰਾਂ ਦੀ ਲੜਾਈ 'ਚ ਬੈਠ ਕੇ ਕੋਈ ਫੈਸਲੇ ਹੁੰਦੇ ਨੇ, ਬਹੁਮਤ ਨਾਲ ਹੋ ਜਾਂਦੇ, ਸਾਰੇ ਉਹਨਾਂ ਨੂੰ ਮੰਨਦੇ ਨੇ। ਦੂਸਰੀ ਗੱਲ ਇਹ ਹੈ ਬਈ ਜਦੋਂ ਲੜਾਈ ਛਿੜ ਗਈ, ਅੱਜ ਜੰਗ ਹੀ ਹੈ ਇੱਕ ਤਰ੍ਹਾਂ ਦੀ, ਤਾਂ ਫਿਰ ਕਿਸੇ ਨੂੰ ਕੋਈ ਸੋਚ ਨਹੀਂ, ਕੋਈ ਆਪਣਾ ਨਹੀਂ, ਕੋਈ ਆਪਣੇ ਇਸ਼ੂ ਨਹੀਂ ਹੈ, ਇੱਕੋ ਹੀ ਗੱਲ ਹੈ ਵੀ ਇਹ ਇਲੈਕਸ਼ਨ ਜਿੱਤਣਾ ਕਿਵੇਂ ਹੈ। ਤੇ Congress ਪਾਰਟੀ ਇਹਦੇ ਲਈ ਸਾਰੇ ਲੀਡਰ ਕੀ ਤੇ ਵਰਕਰ ਕੀ ਉਹ ਇਕੱਠੇ ਹੈ।
ਜਿਮਨੀ ਚੋਣ ਦੀ ਜੰਗ ਦੇ ਵਿੱਚ ਹੁਣ ਮੇਰੇ ਨਾਲ ShiromaniAkaliDal ਦੇ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਨੇ ਔਰ ਲਗਾਤਾਰ ਚੋਣ ਮੈਦਾਨ ਪੂਰੀ ਤਰ੍ਹਾਂ ਭਖਿਆ ਹੋਇਆ ਵੈਸਟ ਹਲਕੇ ਦੀ ਇਹ ਜਿਮਨੀ ਚੋਣ ਨੂੰ ਲੈ ਕੇ। ਕਿਵੇਂ ਦੇਖਦੇ ਹੋ ਜੀ ਪੂਰੀ ਇਸ ਜਿਹੜੀ ਚੋਣ ਕਾਰਜ ਪ੍ਰਣਾਲੀ ਨੂੰ, ਕਿਉਂਕਿ ਲਗਾਤਾਰ ਤੁਸੀਂ ਵੋਟਰਾਂ ਦੇ ਨਾਲ ਰਾਬਤਾ ਬਣਾ ਰਹੇ ਹੋ, ਕੀ ਲੱਗਦਾ ਕੀ ਹੈ ShiromaniAkaliDal ਕਿੱਥੇ ਖੜਾ ਇਸ ਜਿਮਨੀ ਚੋਣ ਦੇ ਵਿੱਚ?
ShiromaniAkaliDal ਇਸ ਵਾਰੀ ਜਿੱਤ ਕੇ ਦਿਖਾਊਗਾ ਇਲੈਕਸ਼ਨ, ਕਿਉਂਕਿ ਗੱਲ ਇਦਾਂ ਕਿ ਅਗਰ ShiromaniAkaliDal ਥੱਲੇ ਹੁੰਦਾ ਕਿਸੇ ਵੀ ਲੈਵਲ ਦੇ ਉੱਤੇ, ਕਿਸੇ ਵੀ ਗੱਲ ਦੇ ਵਿੱਚ, ਤਾਂ ਜਿਹੜੇ ਵਿਰੋਧੀ ਨੇ ਨਾ, ਉਹਨਾਂ ਨੂੰ ਸਾਡੇ ਜਿੰਨੇ ਪੋਸਟਰ ਹੈਗੇ ਆ ਉਹਨਾਂ ਨੂੰ ਪਾੜਨ ਦੀ ਲੋੜ ਨਾ ਪੈਂਦੀ। ਉਹਨਾਂ ਨੂੰ ਸਾਡੇ ਪੋਸਟਰ ਸਾਰਾ ਤੰਤਰ ਲਾ ਕੇ ਕਾਰਪੋਰੇਸ਼ਨ ਦਾ ਤੇ ਹੋਰ ਡਿਪਾਰਟਮੈਂਟਸ ਦਾ ਉਹਨੂੰ ਕਾਲਾ ਕਰਨ ਦੀ ਲੋੜ ਨਾ ਪੈਂਦੀ। ਪਹਿਲੇ ਤਾਂ ਮੇਰੇ ਪੋਸਟਰ ਪਾੜਨੇ ਸ਼ੁਰੂ ਕਰਤੇ, ਫਿਰ ਸਾਡੇ ਜਾਲੀ ਪੋਸਟਰ ਬਣਵਾਏ, ਛਪਵਾਏ ਇਹਨਾਂ ਨੇ same to same ditto copy ਕਰਕੇ ਉਹ ਜਗ੍ਹਾ ਤੇ ਲਾਏ ਜਿੱਥੇ ਅਸੀਂ ਕਦੇ ਲਾਏ ਨਹੀਂ ਹੈਗੇ। ਮਤਲਬ ਬਦਨਾਮ ਕਰਨ ਦਾ ਪੂਰਾ ਇਹਨਾਂ ਨੇ ਠੇਕਾ ਲਿਆ ਹੋਇਆ। ਜਦੋਂ ਫਿਰ ਵੀ ਇਹਨਾਂ ਦੀ ਗੱਲ ਨਾ ਬਣੀ ਤੇ ਇਹਨਾਂ ਨੇ ਕੀ ਕੀਤਾ, ਕਾਰਪੋਰੇਸ਼ਨ ਦੇ EMPLOYEES ਨੂੰ ਨਾਲ ਲਾ ਲਿਆ। ਉਹਦੇ 'ਚ ਕੀ ਕੀਤਾ, ਸਾਰੇ ਸਾਡੇ ਪੋਸਟਰ ਉੱਤੇ ਪੇਂਟ ਮਾਰਨਾ ਸ਼ੁਰੂ ਕਰਤਾ। ਉਹਦੀ ਮੈਂ ਕੰਪਲੇਂਟ ਫਾਈਲ ਕੀਤੀ ਔਰ ਸਾਰੀਆਂ ਵੀਡੀਓਜ਼ ਬਣਾ ਕੇ ਅਸੀਂ ਪੋਸਟਰ ਦਿੱਤੇ ਲੋਕਾਂ ਨੇ ਕਿ ਅਸੀਂ ਆਪਣੀ ਮਨਮਰਜ਼ੀ ਨਾਲ ਘੁੰਮਣ ਸਾਹਿਬ ਦੇ ਪੋਸਟਰ ਲਵਾਏ ਆ। ਮੈਂ ਇੱਕ ਜਾਂ 10 ਜਾਂ 50 ਨਹੀਂ ਕਹਿ ਰਿਹਾ, ਹਜ਼ਾਰਾਂ ਦੀ ਗਿਣਤੀ ਲੋਕਾਂ ਨੇ ਵੀਡੀਓ ਪਾਈਆਂ। ਤੇ ਇਹਨਾਂ ਨੂੰ ਫੇਰ ਨਹੀਂ ਗੱਲ ਇੱਦਾਂ ਦੀ ਸਮਝ ਆਈ ਕਿ ਜਿਹੜੀ ਆਹ ਪਰਿਵਾਰ ਘੁੰਮਣ ਪਰਿਵਾਰ ਹੈ ਸਾਰਾ ਵੈਸਟ ਦਾ, ਇਹ ਪਰਿਵਾਰ ਮੇਰਾ ਆਪਣਾ ਪਰਿਵਾਰ ਹੈ, ShiromaniAkaliDal ਦਾ ਪਰਿਵਾਰ ਹੈ। ਇਹਨਾਂ ਨੂੰ ਫੇਰ ਸਮਝ ਨਾ ਆਈ ਤੇ ਹੁਣ ਨਵਾਂ ਕੰਮ ਇਹਨਾਂ ਨੇ ਸ਼ੁਰੂ ਕਰਤਾ। ਇਹਨਾਂ ਨੇ ਆਪਣੇ ਮੇਰੇ ਪੋਸਟਰਾਂ ਦੇ ਉੱਪਰ ਜਾ ਕੇ ਆਪਣੇ ਪੋਸਟਰ ਲਗਾਉਣੇ ਸ਼ੁਰੂ ਕਰਤੇ।
ਅੱਛਾ, ਵੋਟਰਾਂ ਦਾ ਕਿੰਨਾ ਕੁ ਹੁੰਗਾਰਾ ਮਿਲ ਰਿਹਾ? ਜਿਹੜੀ ਤੁਹਾਡੀ ਚੋਣ ਪ੍ਰਚਾਰ ਹੈ, ਕਿੰਨਾ ਕੁ ਰਾਬਤਾ ਬਣਾ ਰਹੇ ਹੋ? ਵੋਟਰਾਂ ਦਾ ਰੁਝਾਨ ਕੀ ਹੈ? ਕਿਉਂਕਿ ਜਦੋਂ ਵੀ ਕੋਈ ਉਮੀਦਵਾਰ ਆਪਣੇ ਹਲਕੇ ਦੇ ਵਿੱਚ ਜਾਂਦਾ ਤਾਂ ਉਸ ਨੂੰ ਇੰਨਾ ਦਾ ਅਹਿਸਾਸ ਹੋ ਜਾਂਦਾ ਕਿ ਵੋਟਰ ਉਹਦੇ ਹੱਕ ਦੇ ਵਿੱਚ ਨੇ।
ਮੈਂ ਪਹਿਲੀ ਗੱਲ ਤਾਂ ਵੋਟਰ ਮੰਨਦਾ ਹੀ ਨਹੀਂਗਾ, ਮੈਂ ਤਾਂ ਪਰਿਵਾਰ ਮੰਨਦਾ, ਸਾਰਾ ਪਰਿਵਾਰ ਹੈ ਮੇਰਾ, ਕਿਉਂਕਿ ਮੈਂ ਵਿੱਚੋਂ 4-5 ਮੁਹੱਲਿਆਂ ਤਾਂ ਜ਼ਿੰਦਗੀ 'ਚ ਆਪਣੀ ਛੋਟੇ ਹੋਣ ਤੋਂ ਲੈ ਕੇ ਵੱਡੇ ਹੋਣ ਤੱਕ ਕੱਢੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪਰਿਵਾਰ ਦਾ ਪਿਆਰ ਬਹੁਤ ਮਿਲ ਰਿਹਾ ਹੈ। ਪਰਿਵਾਰ ਨੇ ਹੀ ਵੋਟ ਪਾਣੀ ਹੈ ਤੇ ਪਰਿਵਾਰ ਨੇ ਹੀ ਚੁਣਨਾ ਹੈਗਾ ਵੈ ਉਹ ਆਪਣਾ ਸੇਵਾ ਕਰਨ ਵਾਲਾ ਬੰਦਾ, ਜਿਹੜਾ ਬੰਦਾ ਉਹਨੇ ਮੁਸ਼ਕਿਲਾਂ ਦਾ ਹੱਲ ਕੱਢ ਸਕੇ। ਜਿਹੜਾ ਝੂਠਾ ਪ੍ਰਚਾਰ, ਕਰੂੜ ਪ੍ਰਚਾਰ ਜਿਹੜਾ AamAadmiParty Congress ਨੇ ਕੀਤਾ ਹੋਇਆ ਸੀਗਾ, ਉਹ ਲੋਕਾਂ ਨੂੰ ਸੱਚ ਦਾ ਪਤਾ ਲੱਗ ਗਿਆ। ਦੇਖੋ, ਜਿਹੜੇ ਪ੍ਰਚਾਰ ਦੇ ਉੱਤੇ ਬੈਠੇ ਸਰਕਾਰਾਂ ਬਣਾਉਂਦੇ ਰਹੇ ਆ, 3 CM ਬਦਲ ਗਏ ਆ, ਕਿਆ ਕੋਈ ਕੰਮ ਹੋਇਆ ਉਹਦਾ? ਜਿਹੜੀ ਆਪਣਾ ਇਨਫਰਾਸਟ੍ਰਕਚਰ ਡਿਵੈਲਪਮੈਂਟ ਸੀ ਉਹ ਖਤਮ ਹੋ ਗਈ, ਇੰਡਸਟਰੀ ਖਤਮ ਹੋ ਗਈ, ਔਰ ਤਾਂ ਹੋਰ ਇਹਨਾਂ ਨੇ ਪੰਜਾਬ ਮਾਰਤਾ।
ਸਰਕਾਰਾਂ ਨੇ, ਦੋਨਾਂ ਸਰਕਾਰਾਂ ਨੇ। ਔਰ ਆਉਣ ਵਾਲੇ ਟਾਈਮ ਦੇ ਵਿੱਚ ਹੁਣ ਸਾਡਾ ਜਿਹੜਾ ਹੈਗਾ ਫਿਊਚਰ ਆ ਰਿਹਾ।
ਤੁਸੀਂ ਇੱਕ ਪ੍ਰੈਸ ਕਾਨਫਰੰਸ ਕੀਤੀ ਕਿ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਚੇਅਰਮੈਨੀਆਂ ਜਿਹੜੀਆਂ ਵੰਡੀਆਂ ਬਾਹਰਲੇ ਜਿਹੜੇ ਆਏ ਆਮ ਆਦਮੀ ਪਾਰਟੀ ਤੋਂ, ਜਿਹੜੇ ਦਿੱਲੀ ਦੇ ਲੋਕ ਨੇ, ਉਹ ਕਿੰਨਾ ਕੁ ਸੱਚ ਹੈ? ਜੇ ਤੁਸੀਂ ਪ੍ਰੈਸ ਕਾਨਫਰੰਸ ਕੀਤੀ, ਤੁਸੀਂ ਨਿਸ਼ਾਨਾ ਵੀ ਸਾਧਿਆ।
ਮੈਂ ਤਾਂ ਨਾਮ ਦਿੱਤੇ ਆ ਜੀ, ਮੈਂ ਤਾਂ ਬੰਦਿਆਂ ਦੀ ਜਗ੍ਹਾ ਦੱਸਤੀ ਕਿੱਥੋਂ ਰਹਿਣ ਵਾਲੇ ਆ। ਇਹ ਤੋਂ ਇਲਾਵਾ ਜਿੱਥੇ ਇਹ ਗੱਲਾਂ ਕਰਦੇ ਆ, ਇਸ ਤੋਂ ਇਲਾਵਾ ਮੈਂ ਹੋਰ ਗੱਲ ਕਹਿਣਾ, 70% ਨੌਕਰੀਆਂ ਨੇ ਪੰਜਾਬ ਤੋਂ ਬਾਹਰ ਦੇ ਲੋਕਾਂ ਦਿੱਤੀਆਂ। ਹੁਣ ਮਾਨਸੇ 8 ਥਾਣੇ ਦੇ 7 ਕੇ 8 ਥਾਣੇਦਾਰ ਭਰਤੀ ਹੋਏ, ਵਿੱਚੋਂ 7 ਬਾਹਰ ਦੇ ਆ, ਹਰਿਆਣੇ ਦੇ, ਇੱਕ ਪੰਜਾਬ ਦਾ। ਕਿਉਂ ਪੰਜਾਬ ਵਾਲੇ ਜਿਹੜੇ ਹੈਗੇ ਆ, ਉਹਨਾਂ ਨੂੰ ਨੌਕਰੀਆਂ ਨਹੀਂ ਚਾਹੀਦੀਆਂ ਉਹਨਾਂ ਨੂੰ? ਪੰਜਾਬ ਦਾ ਖਤਮ ਕਰਤਾ ਇਹਨਾਂ ਨੇ। ਜਿੰਨੀਆਂ ਨੌਕਰੀਆਂ ਕੀਤੀਆਂ ਦਿੱਤੀਆਂ ਇਹਨਾਂ ਨੇ, 70% ਬੱਕੀਆਂ ਜਿਹੜੀਆਂ ਨੌਕਰੀਆਂ ਬਾਹਰੋਂ ਭਰੀਆਂ ਇਹਨਾਂ ਨੇ, ਆਪਣੇ ਚਹੇਤਿਆਂ ਦੇ ਭਰੀਆਂ। ਆਹ ਜਿਹੜਾ ਹੁਣ ਜ਼ਮੀਨਾਂ ਇਹਨਾਂ ਨੇ ਐਕਵਾਇਰ ਕਰਨ ਦੀ ਗੱਲ ਕੀਤੀ ਹੋਈ ਹੈ ਐਕਵੀਸ਼ਨ ਦੇ ਵਿੱਚ, ਹੁਣ ਲੈਂਡ ਪੂਲਿੰਗ 'ਚ ਆ ਗਏ ਤੇ ਹੁਣ ਕਹਿੰਦੇ ਜੀ ਅਸੀਂ ਅਗਲੀ ਵਾਰੀ, ਤੀਜਾ ਸਟੇਟਮੈਂਟ ਆ ਗਈ ਕਿ ਬਿਨਾਂ ਅਸੀਂ ਫਾਰਮਰਸ ਤੋਂ ਪੁੱਛੇ ਨਹੀਂ ਕਰਾਂਗੇ। ਤੁਹਾਨੂੰ ਨਹੀਂ ਲੱਗਦਾ ਹੈਗਾ ਕਿ ਪੰਜਾਬ ਦੀ ਸਾਰੀ ਜਿਹੜੀ ਹੈਗੀ ਹੈ ਫਲੋਰਾ ਐਂਡ ਫੌਨਾ ਖਤਮ ਕਰ ਰਹੇ ਆ, ਸਾਡੀ ਆਕਸੀਜਨ ਖਤਮ ਕਰ ਰਹੇ ਆ, ਸਾਡਾ ਦੁੱਧ ਜਿਹੜਾ 60 ਰੁਪਏ ਕਿਲੋ ਹੈ, 150 ਰੁਪਏ ਕਿਲੋ ਹੋ ਜਾਊਗਾ? ਤੁਹਾਨੂੰ ਲੱਗਦਾ ਜਿਹੜੇ ਕਣਕ ਝੋਨਾ ਹੈਗਾ ਸਾਨੂੰ ਮਿਲਦਾ ਹੈਗਾ, ਹਰ ਚੀਜ਼ ਸਬਜ਼ੀਆਂ ਸਾਡੇ ਸ਼ਹਿਰ ਦੇ ਵਿੱਚ ਜਿੱਥੇ ਪਿੰਡ ਖਤਮ ਹੋਣੇ ਆ, 32 ਪਿੰਡ ਇੱਥੇ ਖਤਮ ਹੋਣੇ ਆ, ਸਾਰੇ ਸਾਰੇ ਸ਼ਹਿਰ ਖਤਮ ਹੋ ਜਾਣੇ ਆ।
ਚਲੋ, ਵੈਸਟ ਹਲਕੇ ਦੇ ਲੋਕ ਵੀ ਦੇਖ ਰਹੇ ਹੋਣਗੇ, ਉਹ ਵੋਟ ਕਿਉਂ ਪਾਣ ਘੁੰਮਣ ਸਾਹਿਬ, ਥੋੜੇ ਸ਼ਬਦਾਂ ਦੇ ਵਿੱਚ?
ਦੇਖੋ, ਗੱਲ ਇਦਾਂ ਹੈਗਾ, ਪਹਿਲੀ ਗੱਲ ਤਾਂ ਮੈਂ ਪਰਿਵਾਰ ਦਾ ਮੈਂਬਰ ਹਾਂ। ਨੰਬਰ 2, ਮੇਰੇ ਕੋਲ ਵਿਜ਼ਨ ਹੈ। ਮੇਰਾ ਵਿਜ਼ਨ ਹੈਗਾ ਲੁਧਿਆਣੇ ਨੂੰ ਡਿਵੈਲਪ ਕਰਨ ਦਾ, ਮੇਰਾ ਵਿਜ਼ਨ ਹੈ ਵੈਸਟ ਨੂੰ ਡਿਵੈਲਪ ਕਰਨ ਦਾ। ਮੈਂ ਇੰਨਾ ਸ਼ੋਰ ਕਰ ਦਿੰਦਾ, ਲੋਕਾਂ ਨੇ ਜਿਹੜੀ ਗੱਲ ਸੋਚੀ ਵੀ ਨਹੀਂ ਗੀ, ਮੈਂ ਉੱਥੋਂ ਦੀ ਗੱਲ ਕਰਨ ਲੱਗਿਆ। Ludhiana ਵੈਸਟ ਜਿਹੜੀ ਹੈਗੀ ਹੈ ਨਾ, ਇਹ ਟੂਰਿਜ਼ਮ ਹੱਬ ਬਣੂਗੀ ਔਰ ਇਹ ਲੋਕਾਂ ਨੇ ਅੱਜ ਮੇਰੀ ਗੱਲ ਨੋਟ ਕਰ ਲੈਣ, ਰਿਕਾਰਡ ਕਰ ਲੈਣ। ਮੈਂ ਸਰਕਾਰ ਆਉਣ ਦੇ ਉੱਤੇ ਜਿਵੇਂ ਥੇਮਸ ਹੈਗਾ ਇੰਗਲੈਂਡ ਦਾ, ਜਿਵੇਂ ਵੈਨਿਸ ਦੇ ਵਿੱਚ ਹੈਗਾ, ਜਿਵੇਂ ਆਪਾਂ ਦੁਬਈ ਦੇ ਵਿੱਚ ਆਰਟੀਫਿਸ਼ੀਅਲ ਰਿਵਰ ਬਣਾਈ ਗਈ ਹੈ, ਸਾਡੇ ਕੋਲ ਤਾਂ ਬਣੀ ਬਣਾਈ ਸਿੱਧਵਾਂ ਕਨਾਲ ਹੈ। ਅਸੀਂ ਇਹਨੂੰ ਇੰਨਾ ਕਰਪਟ ਕਰਤਾ, ਇੰਨਾ ਗਲਤ ਕੰਮ ਕਰਿਆ, ਵਿਜ਼ਨਲੈਸ ਗਵਰਨਮੈਂਟ ਨੇ ਇਹਨੂੰ ਸੋਹਣਾ ਬਣਨ ਦਿੱਤਾ। I assure you one thing Naveen ਜੀ, ਮੇਰੇ ਕੋਲ ਟਾਈਮ ਲੈਕ ਹੋਇਆ ਨਾ ਤੇ ਆਹੀ ਨਹਿਰ 'ਚ ਲੋਕੀ ਆ ਕੇ ਨਾ, ਪੁਰਾਣੀਆਂ ਗੱਲਾਂ ਮੈਂ ਛੱਡੋ, ਆ ਕੇ ਦੇਖਣ ਆਣ ਕਰਨਗੇ, ਇਹ ਦੇਖਣ ਆਣਗੇ। ਔਰ Ludhiana ਜਿਹੜਾ ਹੈਗਾ ਨਾ, Ludhiana ਵੈਸਟ, ਇਹ ਪੂਰੇ ਹਿੰਦੁਸਤਾਨ ਵਾਸਤੇ ਇੱਕ ਮਾਡਲ ਕਨਸਟੀਚੁਐਂਸੀ ਬਣ ਜੂਗੀ ਔਰ ਲੋਕੀ ਇਹਦੀ ਐਗਜ਼ਾਮਪਲ ਦੇਣ ਕਰਨਗੇ ਕਿ ਇਦਾਂ ਦੀ ਕਨਸਟੀਚੁਐਂਸੀ ਸੋਹਣੀ ਬਣ ਗਈ।
ਜਿਮਨੀ ਚੋਣ ਦੀ ਜੰਗ ਦੇ ਵਿੱਚ ਮੇਰੇ ਨਾਲ Ludhiana ਪੱਛਮੀ ਹਲਕੇ ਦੀ ਜਿਮਨੀ ਚੋਣ ਦੇ ਭਾਜਪਾ ਦੇ ਉਮੀਦਵਾਰ ਜੀਵਨ ਗੁਪਤਾ ਮੇਰੇ ਨਾਲ ਨੇ। ਭਾਜਪਾ ਨੇ ਕਾਫੀ ਦੇਰ ਕਰ ਦਿੱਤੀ ਆਪਣੇ ਉਮੀਦਵਾਰ ਦਾ ਐਲਾਨ ਕਰਨ ਨੂੰ, ਪਰ ਹੁਣ ਐਲਾਨ ਕਰ ਦਿੱਤਾ ਗਿਆ। ਵਿਸ਼ਵਾਸ ਸੀ ਕਿ ਹਾਈ ਕਮਾਨ ਤੁਹਾਨੂੰ ਹੀ ਚੁਣੇਗਾ, ਕਿਉਂਕਿ ਤੁਸੀਂ ਆਪ ਕਿਹਾ ਕਿ 22 ਉਮੀਦਵਾਰਾਂ ਦੀ, ਜਿਹੜੇ 22 ਕੈਂਡੀਡੇਟਾਂ ਦੀ ਲਿਸਟ ਗਈ ਸੀ, ਉਹਦੇ ਵਿੱਚੋਂ ਤੁਹਾਡੀ ਚੋਣ ਹੋਈ।
ਦੇਖੋ, ਮੇਰੇ ਵਾਸਤੇ ਜਿਹੜੀ ਫਕਰ ਦੀ ਗੱਲ ਹੈ ਕਿ ਮੈਂ ਇੱਕ ਸਧਾਰਨ ਪਰਿਵਾਰ ਦਾ ਵਿਅਕਤੀ ਹਾਂ ਔਰ ਤੁਸੀਂ ਦੇਖੋਗੇ ਕਿ 34 ਸਾਲ ਦਾ ਮੇਰਾ ਰਾਜਨੀਤਿਕ ਜੀਵਨ ਹੈ। ਮੈਂ ਬਹੁਤ ਮੰਡਲ ਸਤਰ ਤੋਂ ਲੈ ਕਰਕੇ ਮੈਂ ਪ੍ਰਦੇਸ਼, ਸੂਬਾ ਪੱਧਰ ਤੱਕ ਕੰਮ ਕੀਤਾ ਔਰ ਦੂਜੇ ਪ੍ਰਦੇਸ਼ਾਂ ਦੇ ਵਿੱਚ ਜਾ ਕੇ ਵੀ ਚੋਣਾਂ ਲੜਵਾਈਆਂ, ਪਾਰਟੀ ਨੇ ਮੇਰੀ ਡਿਊਟੀ ਲਾਈ। ਪਰ ਇਹ ਭਾਜਪਾ 'ਚ ਸੰਭਵ ਹੈ। ਤੁਸੀਂ ਦੇਖੋ, ਦੂਜੀਆਂ ਪਾਰਟੀਆਂ ਨੇ ਤਾਂ ਅਮੀਰ ਲੋਕਾਂ ਨੂੰ ਟਿਕਟਾਂ ਦਿੱਤੀਆਂ, ਜਿਹੜੇ ਆਪਣੇ ਆਪ ਨੂੰ aam aadmi party ਕਹਿੰਦੇ ਨੇ, ਉਹਨਾਂ ਨੇ ਖਾਸ ਬੰਦਿਆਂ ਨੂੰ ਟਿਕਟਾਂ ਦਿੱਤੀਆਂ। ਪਰ ਭਾਜਪਾ ਦੇ ਵਿੱਚ ਹੀ ਸੰਭਵ ਹੈ ਕਿ ਕਿਸੇ ਇੱਕ ਛੋਟੇ ਜਿਹੇ ਪਰਿਵਾਰ ਚੋਂ ਉੱਠਿਆ ਹੋਇਆ ਵਿਅਕਤੀ, ਜਿਹਦਾ ਕੋਈ ਪਿਛਲਾ ਇਤਿਹਾਸ ਰਾਜਨੀਤਿਕ ਨਹੀਂ ਹੈਗਾ, ਨਾ ਮੇਰੇ ਪਿਤਾ ਜੀ ਰਾਜਨੀਤੀ 'ਚ, ਨਾ ਮੇਰੇ ਦਾਦਾ ਜੀ ਰਾਜਨੀਤੀ 'ਚ, ਸੋ ਉਸ ਬੰਦੇ ਨੂੰ ਟਿਕਟ ਦੇ ਕੇ ਲੜਾਇਆ ਗਿਆ। ਇਹ ਮੇਰੇ ਵਾਸਤੇ ਇੱਕ ਬਹੁਤ ਵੱਡੀ ਫਖਰ ਦੀ ਗੱਲ ਹੈ।
ਪੱਛਮੀ ਹਲਕੇ ਦੇ ਤੁਸੀਂ ਰਹਿਣ ਵਾਲੇ ਵੀ ਹੋ, ਕੀ ਵਿਜ਼ਨ ਕੀ ਹੈ? ਅਗਰ ਭਾਜਪਾ ਸੀਟ ਕੱਢਦੀ ਹੈ ਤਾਂ, ਕਿਉਂਕਿ ਸਮਾਂ ਵੀ ਥੋੜਾ ਹੋਏਗਾ, 27 ਦੇ ਵਿੱਚ ਫਿਰ ਇਲੈਕਸ਼ਨ ਹੈ, ਕੀ ਹੈਗਾ ਕਿ ਇੱਕ ਸਵਾ ਸਾਲ ਦੇ ਵਿੱਚ ਤੁਸੀਂ ਕੀ ਕਰਨਾ ਚਾਹੋਗੇ?
ਕਿ ਮੇਰਾ ਆਪਣਾ ਜਿਹੜਾ ਤੁਸੀਂ ਸਵਾਲ ਪੁੱਛ ਰਹੇ ਹੋ ਕਿ ਮੈਂ ਕੀ ਕਰ ਸਕਦਾ, ਮੇਰਾ ਇਹ ਹਲਕਾ ਜਿਹੜਾ ਪੱਛਮੀ ਆ, ਹੁਣ ਮੇਰਾ ਮਰਨਾ ਜੰਮਣਾ, ਮੇਰਾ ਸੁੱਖ ਦੁੱਖ, ਮੇਰਾ ਪਰਿਵਾਰ ਜਿਹੜਾ ਹੈ, ਉਹ ਸਭ ਮੇਰਾ ਹਲਕਾ ਪੱਛਮੀ ਰਹਿਣ ਵਾਲਾ ਹੈਗਾ। ਔਰ ਮੈਂ ਇੱਕ ਗੱਲ ਦੀ ਕਮਿਟਮੈਂਟ ਇੱਥੋਂ ਦੇ ਵੋਟਰਸ ਨਾਲ, ਇੱਥੋਂ ਦੇ ਬਸ਼ਿੰਦਿਆਂ ਦੇ ਨਾਲ ਕਰਨੀ ਚਾਹੁੰਦਾ। ਮੇਰੀ ਕਮਿਟਮੈਂਟ ਹੈ ਕਿ ਮੈਂ ਉਹਨਾਂ ਦੇ ਨਾਲ ਖੜਾ ਨਜ਼ਰ ਆਊਂਗਾ, ਉਹਨਾਂ ਦੇ ਜਿਹੜੇ ਛੋਟੀਆਂ-ਛੋਟੀਆਂ ਸਮੱਸਿਆਵਾਂ ਉਹਨਾਂ ਨੂੰ ਹੱਲ ਕਰਵਾਊਂਗਾ। ਔਰ ਦੂਸਰੀ ਗੱਲ ਇਹ ਹੈ ਕਿ ਵਿਧਾਨ ਸਭਾ 'ਚ ਜੋ ਚੀਜ਼ਾਂ ਲਿਜਾਣ ਵਾਲੀਆਂ ਹੋਣੀਆਂ, ਉਹਨੂੰ ਵਿਧਾਨ ਸਭਾ 'ਚ ਵੀ ਲੈ ਕੇ ਜਾਊਂਗਾ। ਹਾਂ, ਇੱਕ ਗੱਲ ਹੋਰ ਹੈ ਕਿ ਜਿਹੜੇ ਕੇਂਦਰ ਨਾਲ ਸੰਬੰਧਿਤ ਕੋਈ ਚੀਜ਼ਾਂ ਮੇਰੇ ਇਸ ਹਲਕੇ ਨੂੰ ਮਿਲਣ ਵਾਲੀਆਂ, ਉਹ ਮੈਂ 100% ਕਰਵਾਊਂਗਾ, ਉਹਨੂੰ ਹਰ ਹਾਲ 'ਚ ਪੂਰਾ ਕਰਵਾਊਂਗਾ।
ਅੱਛਾ, ਜੀਵਨ ਗੁਪਤਾ ਦੇ ਸਾਹਮਣੇ ਇੱਕ ਸਾਬਕਾ ਮੰਤਰੀ ਹੈ ਭਾਰਤ ਭੂਸ਼ਣ ਆਸ਼ੂ, ਤੁਹਾਡੇ ਸਾਹਮਣੇ ਉਹ ਸੰਜੀਵ ਅਰੋੜਾ ਜਿਹਦੀ ਸਰਕਾਰ ਹੈ ਔਰ ShiromaniAkaliDal ਦੇ ਪਰਉਪਕਾਰ ਸਿੰਘ ਘੁੰਮਣ ਹੈ, ਮੁਕਾਬਲਾ ਕਿਹਦੇ ਨਾਲ ਸਮਝਦੇ?
ਦੇਖੋ, ਐਸਾ ਕਿ ਜਿਹੜੀਆਂ ਪਾਰਟੀਆਂ ਨੇ ਵੀ ਕੈਂਡੀਡੇਟ ਉਤਾਰੇ ਹੈ, ਮੈਂ ਕਦੇ ਵੀ ਨਹੀਂ ਕਹਿੰਦਾ ਕਿ ਮੇਰਾ ਉਹਦੇ ਨਾਲ ਮੁਕਾਬਲਾ, ਮੇਰਾ ਉਹਦੇ ਨਾਲ। ਤੁਸੀਂ ਮੇਰੀਆਂ ਜਿੰਨੀਆਂ ਵੀ ਇੰਟਰਵਿਊ ਦੇਖੀਆਂ, ਮੇਰਾ ਮੁਕਾਬਲਾ ਸਭ ਨਾਲ ਹੈ। ਸਭ ਆਪਣੀਆਂ ਆਪਣੀਆਂ ਨੀਤੀਆਂ ਦੱਸਣਗੇ, ਸਭ ਆਪਣੀ ਆਪਣੀ ਗੱਲ ਕਰਨਗੇ ਔਰ ਮੇਰਾ ਇੱਕੋ ਹੀ ਟੀਚਾ ਹੈ ਕਿ 2027 ਦੀ ਜਿਹੜੀ ਵਿਧਾਨ ਸਭਾ ਦੀ ਚੋਣ ਹੋਣੀ ਹੈ, ਉਹਦੀ ਨੀਂਹ ਇਸ 2025 ਚ ਅਸੀਂ ਭਾਰਤੀ ਜਨਤਾ ਪਾਰਟੀ ਦੀ ਰੱਖਣਾ ਚਾਹੁੰਦੇ ਹਾਂ। ਜਿੰਨਾ ਉਤਸ਼ਾਹ, ਜਿੰਨਾ ਪਿਆਰ ਸਤਿਕਾਰ ਇਸ ਇਲਾਕੇ ਦੀ ਜਨਤਾ ਨੇ ਮੈਨੂੰ ਦਿੱਤਾ ਹੈ, ਮੈਂ ਰਿਣੀ ਹੈ। ਬਹੁਤ ਸਤਿਕਾਰ, ਬਹੁਤ ਫੋਨ ਆ ਰਹੇ ਨੇ, ਬਹੁਤ ਮਿਲਣਾ ਚਾਹ ਰਹੇ ਨੇ, ਬਹੁਤ ਦੇ ਮੈਂ ਫੋਨ ਨਹੀਂ ਅਟੈਂਡ ਕਰ ਪਾ ਰਿਹਾ। ਔਰ ਜਿੱਥੇ ਜਿੱਥੇ ਵੀ ਜਾ ਰਿਹਾ, ਲੋਕ ਮੈਨੂੰ ਇੰਨਾ ਸਤਿਕਾਰ ਪਿਆਰ ਦੇ ਰਹੇ ਨੇ ਕਿ ਪਲਕਾਂ ਤੇ ਬਿਠਾ ਰਹੇ ਨੇ ਮੈਨੂੰ।
ਚਲੋ, ਥੋੜੇ ਸ਼ਬਦਾਂ 'ਚ ਮੈਂ ਹਰ ਇੱਕ ਉਮੀਦਵਾਰ ਨੂੰ ਪੁੱਛ ਰਿਹਾ, ਕਿੰਨਾ ਮਾਰਜਨ ਕਿੰਨਾ ਹੋਏਗਾ ਜੇ ਬੀਜੇਪੀ ਜਿੱਤਦੀ ਹੈ?
ਦੇਖੋ, ਮਾਰਜਨ ਤਾਂ ਇੱਕ ਵੋਟ ਦਾ ਵੀ ਬੜਾ ਹੁੰਦਾ ਔਰ ਮਾਰਜਨ 15,000 ਵੋਟ ਦਾ ਵੀ।
ਕਿੰਨੇ ਵੋਟਾਂ ਤੋਂ?
ਦੇਖੋ, ਮੈਂ
ਸੈਂਟਰ ਦੇ ਵਿੱਚ ਬੀਜੇਪੀ ਸਮਝਦਾ ਕਿ ਹਿੰਦੂ ਵੋਟ ਜਿਹੜੀ ਹੈ ਉਹ ਕਾਫੀ ਹੈਗੀ, ਉਹ ਪੈ ਸਕਦੀ।
ਨਵੀਨ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਕੋਈ ਜੋਸ਼ੀ ਨਹੀਂ ਹੈਗਾ। ਮੇਰਾ ਟਾਰਗੇਟ ਸੀਟ ਜਿੱਤਣਾ ਹੈਗਾ। ਮੈਂ ਆਪਣੀ ਪਾਰਟੀ ਦੇ ਇੱਕ ਇੱਕ ਕਾਰਜਕਰਤਾ ਨੂੰ ਲਾਮਬੰਦ ਕਰਕੇ ਔਰ ਆਪਣੇ ਸਾਰੇ ਜਿੰਨੇ ਵੀ ਮੇਰੇ ਲਿੰਕ ਨੇ ਉਹਨਾਂ ਨੂੰ ਲਾਮਬੰਦ ਕਰਕੇ, ਸਭ ਨੂੰ ਇਕੱਠੇ ਕਰਕੇ ਮੈਂ ਇਸ ਵਿਧਾਨ ਸਭਾ ਨੂੰ ਜਿੱਤਣਾ।
ਅਸੀਂ ਲਗਾਤਾਰ ਸਾਰੀਆਂ ਪਾਰਟੀਆਂ ਦੇ ਉਮੀਦਵਾਰਾਂ ਨਾਲ ਗੱਲ ਕਰ ਰਹੇ ਹਾਂ। ਸਭ ਤੋਂ ਪਹਿਲੇ Congress ਦੇ ਉਮੀਦਵਾਰ ਨਾਲ ਗੱਲ ਕੀਤੀ, ਫਿਰ ShiromaniAkaliDal ਅਤੇ ਭਾਜਪਾ ਦੇ ਉਮੀਦਵਾਰ ਨਾਲ। ਹੁਣ ਅਖੀਰ ਦੇ ਵਿੱਚ ਅਸੀਂ aam aadmi party ਦੇ ਜਿਹੜੇ Ludhiana ਦੇ ਵੈਸਟ ਹਲਕੇ ਤੋਂ ਜਿਮਨੀ ਚੋਣ ਨੂੰ ਲੈ ਕੇ ਉਮੀਦਵਾਰ ਨੇ ਸੰਜੀਵ ਅਰੋੜਾ ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ। ਕਿਵੇਂ ਦਾ ਵੋਟਰਾਂ ਦੇ ਨਾਲ ਰਾਬਤਾ ਬਣ ਰਿਹਾ? ਹੁਣ ਤਾਂ ਦਿਨ ਵੀ ਥੋੜੇ ਰਹਿ ਗਏ, ਵੈਸੇ ਤਾਂ ਤੁਹਾਡੀ ਕੰਪੇਨਿੰਗ 1.5 ਮਹੀਨੇ ਤੋਂ ਪਹਿਲੇ ਚੱਲ ਗਈ ਸੀ।
ਬਹੁਤ ਚੰਗਾ ਰਾਬਤਾ ਬਣ ਰਿਹਾ ਹੈ ਜੀ, ਔਰ ਮੈਨੂੰ ਜਿੰਨਾ ਪਿਆਰ ਮਿਲ ਰਿਹਾ ਹੈ ਔਰ ਜਿੰਨੀ ਸਪੋਰਟ ਮਿਲ ਰਹੀ ਹੈ ਸਾਰੇ ਲੁਧਿਆਣੇ ਵਾਸੀਆਂ ਤੋਂ, ਮੇਰੀ ਫੈਮਿਲੀ ਤੋਂ, ਮੇਰੀ ਫਰੈਂਡਸ ਤੋਂ, ਮੈਨੂੰ ਬਹੁਤ ਚੰਗਾ ਲੱਗ ਰਿਹਾ।
ਅੱਛਾ ਅਰੋੜਾ ਸਾਹਿਬ, ਕਿਵੇਂ ਦੇਖਦੇ ਹੋ ਇਹ ਸਾਰੀ ਜਿਮਨੀ ਚੋਣ ਨੂੰ? ਕਿਉਂਕਿ 19 ਤਰੀਕ ਵੋਟਾਂ ਪੈਣੀਆਂ, 23 ਤਰੀਕ ਰਿਜ਼ਲਟ ਵੀ ਆ ਜਾਣਗੇ। ਕੀ ਲੱਗਦਾ ਕੀ ਹੈ ਕਿ ਅੱਜ aam aadmi party ਕਿੱਥੇ ਖੜੀ ਹੈ?
ਅਸੀਂ ਜ਼ਰੂਰ ਜਿੱਤਾਂਗੇ ਜੀ, ਔਰ ਮੈਂ ਬਹੁਤ ਕੌਨਫੀਡੈਂਟ ਹਾਂ।
ਵਿਜ਼ਨ ਕੀ ਹੈ ਵੈਸਟ ਹਲਕੇ ਦੇ ਵਿੱਚ? ਕਿਉਂਕਿ ਇੱਕ ਸਾਲ ਤੁਹਾਨੂੰ ਮਿਲੇਗਾ, ਇੱਕ ਸਾਲ ਦੇ ਵਿੱਚ, ਸਵਾ ਸਾਲ ਦੇ ਵਿੱਚ ਕੀ ਵਿਜ਼ਨ ਹੈ?
ਪਹਿਲਾਂ ਤਾਂ ਮੈਨੂੰ ਲੱਗਦਾ ਗਿਣਤੀ ਆਪਾਂ ਨੂੰ ਠੀਕ ਕਰਨੀ ਪੈਣੀ ਹੈ, ਸਵਾ ਸਾਲ ਤੋਂ ਕਿਤੇ ਵੱਧ ਪਿਆ। ਦੂਜੀ ਗੱਲ ਇਹ ਹੈ ਕਿ ਜਿੰਨਾ ਕੰਮ ਕਰ ਸਕਾਂਗੇ ਕਰਾਂਗੇ, ਪਲੈਨਿੰਗ ਨਾਲ ਕਰਾਂਗੇ ਔਰ ਇੰਪਲੀਮੈਂਟ ਕਰਕੇ ਖਤਮ ਕਰਾਂਗੇ।
ਵੈਸੇ ਸੋਚਿਆ ਕੀ ਹੈ? ਕਿਉਂਕਿ ਇਹ ਚਰਚਾਵਾਂ ਨੇ, ਇਹ ਕਿਹਾ ਜਾ ਰਿਹਾ ਕਿ ਵਿਰੋਧੀ ਪਾਰਟੀਆਂ ਵੱਲੋਂ ਕਿ ਤੁਹਾਨੂੰ ਤਾਂ ਇਸ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਕਿ ਰਾਜ ਸਭਾ ਮੈਂਬਰ ਕੇਜਰੀਵਾਲ ਜੀ ਜਾਣਗੇ। ਕੀ ਲੱਗਦਾ ਕੀ ਹੈ ਕਿ ਤੁਸੀਂ ਆਉਣਾ ਚਾਹੁੰਦੇ ਸੀ ਵੈਸੇ ਵੈਸਟ ਹਲਕੇ ਦੇ ਵਿੱਚ ਇਸ ਚੋਣ ਮੈਦਾਨ ਦੇ ਵਿੱਚ ਉਮੀਦਵਾਰੀ ਦੇ ਲਈ?
ਦੇਖੋ, ਮੈਂ ਅੱਗੇ ਵੀ ਕਈ ਵਾਰੀ ਕਹਿ ਚੁੱਕਾ, ਮੈਨੂੰ ਲੱਗਦਾ ਤੁਹਾਨੂੰ ਵੀ ਮੈਂ ਪਹਿਲਾਂ ਇੰਟਰਵਿਊ ਲਈ ਕਹਿ ਚੁੱਕਾ, ਇਹ ਮੁੱਦਾ ਹੈ ਨਹੀਂ। 7 ਅਸੀਂ ਮੈਂਬਰ ਪਾਰਲੀਮੈਂਟ ਆ, ਮੈਂ ਇਕੱਲਾ ਮੈਂਬਰ ਪਾਰਲੀਮੈਂਟ ਤਾਂ ਹੈ ਨਹੀਂ ਕਿ ਮੈਨੂੰ ਪਹਿਲਾਂ ਉਹ ਇਲੈਕਸ਼ਨ ਲੜਾਉਣਗੇ, ਫਿਰ ਮੈਂ ਜਿੱਤੂੰਗਾ, ਫਿਰ ਉਹ ਮਤਲਬ ਕਿ ਰਿਜ਼ਾਈਨ ਕਰੂੰਗਾ, ਫਿਰ ਉਹ ਬਣਨਗੇ। 7 ਐਮਪੀਆਂ ਚੋਂ ਕਿਸੇ ਨੂੰ ਵੀ ਉਹ ਕਹਿਣ, ਉਹ ਰਿਜ਼ਾਈਨ ਕਰ ਦੇਗਾ ਤੇ ਉਹ ਬਣ ਜਾਣਗੇ। ਸੋ ਇਹ ਤਾਂ ਜਿਹੜੇ ਮੈਂ 3 ਸਾਲ ਕੰਮ ਕੀਤੇ ਸੀ, ਉਹ ਕੰਮਾਂ ਨੂੰ ਦੇਖਦੇ ਹੋਏ ਉਹਨਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਕਿ ਤੁਸੀਂ ਇਲੈਕਸ਼ਨ ਲੜਨੇ ਆ, ਔਰ ਮੈਂ ਲੜ ਰਿਹਾ। ਔਰ ਉਸ ਤੋਂ ਬਾਅਦ ਰਾਜਿਆ ਸਭਾ 'ਚ ਕਿਹਨੂੰ ਨੋਮੀਨੇਟ ਕਰਨਾ, ਇਹ ਪਾਰਟੀ ਦਾ ਆਪਣੀ ਮਰਜ਼ੀ ਹੈ ਔਰ ਇਹ ਮਤਲਬ ਕਿ ਪਾਰਟੀ ਨੇ ਦੇਖਣਾ।
ਅੱਛਾ, ਵਿਰੋਧੀ ਲਗਾਤਾਰ ਨਿਸ਼ਾਨਾ ਸਾਧ ਰਹੇ ਨੇ, ਚਾਹੇ aam aadmi party ਦੀ ਕਾਰਜ ਪ੍ਰਣਾਲੀ ਨੂੰ ਲੈ ਕੇ, ਚਾਹੇ ਜਿਹੜੇ ਪੰਜਾਬ ਦੇ ਵਿੱਚ ਜਦੋਂ aam aadmi party ਨੇ ਪੰਜਾਬ ਦੇ ਵਿੱਚ ਆਉਣਾ ਸੀ ਉਸ ਵੇਲੇ ਪੰਜਾਬ ਦੀ ਜਨਤਾ ਨਾਲ ਵਾਅਦੇ ਕੀਤੇ ਗਏ, ਵਿਰੋਧੀਆਂ ਦਾ ਆਖਣਾ ਕੋਈ ਕੰਮ ਇਹੋ ਜਿਹਾ ਹੋਇਆ ਨਹੀਂ। ਤੁਸੀਂ ਗਿਣਾਓਗੇ ਕਿ ਕੰਮ ਕੀ ਹੋਏ ਨੇ?
ਪੰਜਾਬ 11 'ਚ ਅੱਜ ਤੱਕ ਇੰਨੀਆਂ ਨੌਕਰੀਆਂ ਦਿੱਤੀਆਂ ਗਈਆਂ 3 ਸਾਲਾਂ 'ਚ, 51,000 ਤੋਂ ਉੱਪਰ ਗੌਰਮੈਂਟ ਦੀਆਂ ਜੌਬਸ ਕੀ ਨਾਮ ਦਿੱਤੀਆਂ ਔਰ ਇੱਕ ਵੀ ਕੋਰਟ ਦਾ ਸਟੇ ਨਹੀਂ ਹੋਇਆ ਕਿਉਂਕਿ ਮੈਰਿਟ ਤੇ ਦਿੱਤੀਆਂ।
ਪੰਜਾਬ ਨਸ਼ਾ ਮੁਕਤ ਹੋ ਗਿਆ, ਇਹ ਵਿਰੋਧੀ ਆਖਦੇ ਨੇ।
ਮੈਂ ਇੱਕ ਇੱਕ ਕਰਕੇ ਮੈਨੂੰ ਬੋਲਣ ਦਿਓ, ਤੁਸੀਂ ਮੈਨੂੰ ਪੁੱਛਿਆ, ਮੈਂ ਤੁਹਾਨੂੰ ਦੱਸ ਰਿਹਾ ਕੀ ਕੀ ਕੰਮ ਹੋਇਆ।
ਪੰਜਾਬ ਨਸ਼ਾ ਮੁਕਤ, ਮੈਨੂੰ ਇਹ ਦੱਸੋ, ਅੱਜ ਤੱਕ ਇੰਨੀ ਕਦੀ ਸਖਤੀ ਹੋਈ ਹੈ? ਜਿਹੜੇ ਨਸ਼ੇ ਤੋਂ ਪੈਸੇ ਤੋਂ ਬਣੀਆਂ ਬਿਲਡਿੰਗਾਂ ਢਾਹ ਰਹੇ ਆ, ਘਰ ਢਾਹ ਰਹੇ ਆ। 9000 ਦੇ ਕਰੀਬ ਬੰਦਾ ਜਿਹੜਾ ਨਸ਼ੇ ਵੇਚਦਾ ਸੀਗਾ, ਅੱਜ ਜੇਲ੍ਹਾਂ 'ਚ ਪਿਆ, ਉਹਨਾਂ ਦੀ ਬੇਲ ਨਹੀਂ ਹੋਣ ਦੇ ਰਹੇ, ਅੱਧੇ ਕੁ ਬੰਦੇ ਦੌੜ ਗਏ। ਇੰਨਾ ਕਦੀ ਸਟੈਪ ਲਿੱਤੇ ਗਏ ਨਸ਼ਿਆਂ ਦੇ ਅਗੇਂਸਟ? ਮੈਂ ਇਹ ਸਮਝਦਾ ਤੁਹਾਡੀ ਗੱਲ ਕਿ 100% ਨਹੀਂ ਹੋਏ, ਪਰ ਜਿੱਦਾਂ ਅਸੀਂ ਲੱਗੇ ਹੋਏ ਆ, ਕਈ ਪਿੰਡ ਨਸ਼ਾ ਮੁਕਤ ਹੋ ਗਏ। ਅਸੀਂ ਕਈ ਪਿੰਡਾਂ 'ਚ ਗਏ ਆ, ਸਾਨੂੰ ਸਰਪੰਚਾਂ ਨੇ ਕਿਹਾ ਜੀ ਸਾਡੇ ਪਿੰਡ 'ਚ ਹੁਣ ਨਸ਼ਾ ਨਹੀਂ ਵਿਕਦਾ। ਆਉਣ ਵਾਲੇ ਟਾਈਮ 'ਚ ਜਲਦੀ ਪੰਜਾਬ ਵੀ ਨਸ਼ਾ ਮੁਕਤ ਹੋ ਜਾਏਗਾ।
ਅੱਛਾ, 1-1 ਹਜ਼ਾਰ ਰੁਪਏ ਦੀ ਗੱਲ ਵਿਰੋਧੀ ਬੜਾ ਚੱਕਦੇ ਨੇ, ਉਹ ਹੁਣ ਐਲਾਨ ਹੋਏਗਾ? ਕਦੋਂ ਐਲਾਨ ਹੋਏਗਾ? ਇੰਤਜ਼ਾਰ ਕਰ ਰਹੀਆਂ ਨੇ ਪੰਜਾਬ ਦੀ ਜਿਹੜੀਆਂ ਮਹਿਲਾਵਾਂ ਨੇ, ਉਹ ਵੀ ਸੁਣ ਰਹੀਆਂ ਹੋਣਗੀਆਂ ਤੁਹਾਨੂੰ, ਸ਼ਾਇਦ ਤੁਹਾਡੇ ਮੂੰਹ ਹੀ ਸੁਣ ਲੈਂਦੇ ਆ। ਸੀਐਮ ਸਾਹਿਬ ਨੂੰ ਤਾਂ ਬੜੀ ਵਾਰੀ ਪੁੱਛ ਲਿਆ।
ਦੇਖੋ, ਗੱਲ ਇਹ ਹੈ ਕਿ ਜਿਹੜੀ ਬਿਜਲੀ ਦੀ ਪ੍ਰੋਮਿਸ ਕੀਤੀ ਸੀ, ਉਹ 600 ਯੂਨਿਟ ਫ੍ਰੀ ਬਿਜਲੀ ਦੇ ਰਹੇ ਹਾਂ ਔਰ ਉਹਦੇ ਨਾਲ 80 ਤੋਂ 90% ਲੋਕਾਂ ਦੇ ਬਿਜਲੀ ਦੇ ਬਿੱਲ ਆਣੇ ਬੰਦ ਹੋ ਗਏ। ਰਹਿ ਗਈ 1000 ਰੁਪਏ ਦੀ ਗੱਲ, ਉਹ ਵੀ ਹੋ ਜਾਏਗਾ। ਦੇਖੋ, ਕਈ ਵਾਰੀ ਇਸ ਤਰ੍ਹਾਂ ਦੀਆਂ ਪਾਲਿਸੀਜ਼ ਹੁੰਦੀਆਂ ਕਿ ਤੁਹਾਨੂੰ ਦੇਖਣਾ ਪੈਂਦਾ ਕਿ RBI ਤੋਂ ਫੰਡ ਫਲੋ ਨਾ ਰੁਕ ਜੇ, ਕੁਛ ਨਾ ਰੁਕ ਜੇ, ਪਰ ਹੁਣ ਸਟੇਟ ਆਪਣਾ ਅਰੇਂਜਮੈਂਟ ਕਰਕੇ ਬਹੁਤ ਜਲਦੀ ਇਹ ਵੀ ਤੁਹਾਨੂੰ ਖਬਰ ਆ ਜਾਊਗੀ ਕਿ ਭੈਣਾਂ ਨੂੰ 1000 ਰੁਪਇਆ ਮਹੀਨਾ ਮਿਲਣਾ ਚਾਲੂ ਹੋ ਗਿਆ।
ਅਸੀਂ ShiromaniAkaliDal, Congress ਅਤੇ ਭਾਜਪਾ aam aadmiParty ਦੇ ਉਮੀਦਵਾਰਾਂ ਨਾਲ ਗੱਲਬਾਤ ਕੀਤੀ ਕਿ ਉਹ ਕੀ ਸੋਚਦੇ ਨੇ Ludhiana ਪੱਛਮੀ ਹਲਕੇ ਦੀ ਜਿਮਨੀ ਚੋਣ ਨੂੰ ਲੈ ਕੇ, ਕੀ ਵਿਜ਼ਨ ਕੀ ਹੈ ਔਰ ਵੋਟਰਾਂ ਦੇ ਨਾਲ ਕਿਵੇਂ ਰਾਬਤਾ ਤੈਅ ਕਰ ਰਹੇ ਨੇ। ਅਸੀਂ ਉਹ ਤਸਵੀਰਾਂ ਵੀ ਤੁਹਾਡੇ ਤੱਕ ਨਸ਼ਰ ਕੀਤੀਆਂ। ਹੁਣ ਇੰਤਜ਼ਾਰ 19 ਤਰੀਕ ਦਾ ਹੈ ਜਦੋਂ ਵੋਟਾਂ ਪੈਣੀਆਂ ਅਤੇ 23 ਤਰੀਕ ਨੂੰ ਰਿਜ਼ਲਟ ਜਦੋਂ ਆਵੇਗਾ, EVM ਮਸ਼ੀਨਾਂ ਦੇ ਵਿੱਚੋਂ ਕਿਸ ਦੀ ਕਿਸਮਤ ਨਿਕਲਦੀ ਹੈ, ਇਹ ਉਸ ਵੇਲੇ ਪਤਾ ਲੱਗੇਗਾ। ਮੈਂ ਦੁਬਾਰਾ ਫੇਰ ਹਾਜ਼ਰ ਹੋਵਾਂਗਾ Ludhiana ਦੇ ਪੱਛਮੀ ਹਲਕੇ ਦੇ ਜਿਮਨੀ ਚੋਣ ਦੀਆਂ ਕੁਝ ਹੋਰ ਤਸਵੀਰਾਂ ਦੇ ਨਾਲ। ਮੇਰੇ ਕੈਮਰਾਮੈਨ ਰਾਜਵਿੰਦਰ ਟੋਨੀ ਅਤੇ ਮੈਨੂੰ ਨਵੀਨ ਸ਼ਰਮਾ ਨੂੰ ਇਜਾਜ਼ਤ ਦਿਓ। ਧੰਨਵਾਦ।